ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। I hope ਤੁਸੀਂ ਮਸਤ ਹੋਵੋਗੇ, ਵਧੀਆ ਹੋਵੋਗੇ ਅਤੇ ਵਧੀਆ ਤਰੀਕੇ ਨਾਲ ਪੇਪਰਾਂ ਦੀ ਤਿਆਰੀ ਕਰ ਰਹੇ ਹੋਵੋਗੇ। ਜਿਸ ਤਰ੍ਹਾਂ ਕਿ PSPCL lineman ਵਾਲਿਆਂ ਦਾ ਨੋਟੀਫਿਕੇਸ਼ਨ ਆ ਚੁੱਕੀ ਹੈ, ਮਤਲਬ ਕਿ ਉਹਨਾਂ ਦੇ ਐਡਮਿਟ ਕਾਰਡ ਆਉਣੇ ਬਾਕੀ ਹਨ। ਉਹਨਾਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਅੱਜ ਵਾਲੀ ਵੀਡੀਓ ਅਤੇ ਪਹਿਲਾਂ ਦੋ ਭਾਗ ਹੋ ਚੁੱਕੇ ਹਨ। ਜੇਕਰ ਉਹ ਨਹੀਂ ਦੇਖੀ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ, ਕਿਉਂਕਿ ਪੇਪਰ ਏ ਦੇ ਵਿੱਚ ਇਹਨਾਂ ਦੇ ਕੁਐਸਚਨ ਜ਼ਰੂਰ ਹੀ ਬਣਦੇ ਹਨ। ਇਹ ਨਹੀਂ ਕਿ ਕੁਐਸਚਨ ਨਾ ਬਣੇ, ਵਿਸ਼ਰਾਮ ਚਿੰਨ੍ਹ ਦਾ ਕੁਐਸਚਨ ਬਣਦਾ ਹੀ ਬਣਦਾ ਹੈ। ਤਾਂ ਦੋਸਤੋ, ਪਰਿਭਾਸ਼ਾ ਬਾਰੇ ਆਪਾਂ ਗੱਲ ਕਰ ਲਈ ਸੀ। ਤਾਂ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਦੇਖੋ, ਆਪਾਂ ਸਭ ਤੋਂ ਪਹਿਲਾਂ ਤਾਂ ਇਸ ਦੀ ਗੱਲ ਕਰ ਲਈ ਸੀ। ਇਹ ਤੁਹਾਨੂੰ ਮੈਂ ਤਾਂ ਕਹਿ ਰਿਹਾ ਕਿਉਂਕਿ ਪੇਪਰ ਏ ਦੇ ਵਿੱਚ ਇਹ ਕੁਐਸਚਨ ਬਣ ਚੁੱਕਿਆ ਹੈ ਦੋਸਤੋ। ਧੁਨੀ ਦਾ ਸਭ ਤੋਂ ਛੋਟੀ ਇਕਾਈ, ਸਭ ਤੋਂ ਵੱਡੀ ਇਕਾਈ, ਸਾਰਥਕ, ਸਭ ਤੋਂ ਛੋਟੀ ਸਾਰਥਕ ਇਕਾਈ ਤੇ ਸਭ ਤੋਂ ਛੋਟੀ ਕੀ ਹੈ ਅਰਥਯੁਕਤ ਇਕਾਈ ਕਿਹੜੀ ਹੈ? ਤਾਂ ਇਹ ਸਾਰੇ ਕੁਐਸਚਨ ਬਣਦੇ ਆ ਰਹੇ ਹਨ ਦੋਸਤੋ ਹਰੇਕ ਪੇਪਰ ਦੇ ਵਿੱਚ ਅਤੇ ਹੁਣ ਪੇਪਰ ਏ ਦੇ ਵਿੱਚ ਵੀ ਇਹ ਕੁਐਸਚਨ ਆ ਚੁੱਕਿਆ ਹੈ ਦੋਸਤੋ, ਤਾਂ ਇਹ ਵੀ ਤੁਹਾਨੂੰ ਕਰਵਾ ਦਿੱਤਾ ਹੈ। ਤਾਂ ਦੋਸਤੋ, ਵਿਸ਼ਰਾਮ ਚਿੰਨ੍ਹ ਦੇ ਆਪਾਂ ਜੋ ਕਿ ਆਪਾਂ ਨੂੰ ਪਤਾ ਹੈ ਕਿ ਇਹ 13 ਟਾਈਪ ਹਨ ਤੇ 13 ਦੇ ਵਿੱਚੋਂ ਡੰਡੀ ਵੀ ਹੋ ਗਈ ਸੀ, ਕੋਮਾ ਵੀ ਹੋ ਗਿਆ ਸੀ, ਪ੍ਰਸ਼ਨ ਚਿੰਨ੍ਹ, ਬਿੰਦੀ, ਕੋਮਾ, ਦੋ ਬਿੰਦੀ ਹੋ ਗਈ ਦੋਸਤੋ, ਵਿਸਮਿਕ ਚਿੰਨ੍ਹ, ਪੁੱਠੇ ਕੋਮੇ ਅਤੇ ਬਰੈਕਟ ਇੱਥੇ ਤੱਕ ਹੋ ਗਏ ਦੋਸਤੋ। ਜੇਕਰ ਤੁਸੀਂ ਉਹ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ, ਕਿਉਂਕਿ ਪੇਪਰ ਦੇ ਵਿੱਚ ਇਹਨਾਂ ਦੇ ਸਿੱਧੇ ਸਿੱਧੇ ਕੁਐਸਚਨ ਬਣਨਗੇ ਦੋਸਤੋ। ਦੇਖੋ, ਬਿੰਦੀ ਕਹਿੰਦਾ ਹੈ ਨੋਮਾ, ਜੋ ਕਿ ਬਿੰਦੀ ਹੈ। ਸਾਨੂੰ ਪਤਾ ਹੈ ਕਿ ਬਿੰਦੀ ਲੱਗਦੀ ਹੈ, ਪਰ ਇਹ ਨਹੀਂ ਪਤਾ ਕਿ ਇਹ ਵਿਸ਼ਰਾਮ ਚਿੰਨ੍ਹ ਹੈ। ਤਾਂ ਇਹ ਵੀ ਇੱਕ ਵਿਸ਼ਰਾਮ ਚਿੰਨ੍ਹ ਹੈ ਤਾਂ ਇਸ ਦਾ ਕੁਐਸਚਨ ਵੀ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲੇਗਾ ਦੋਸਤੋ। ਇਹ ਕਹਿੰਦਾ ਹੈ, ਪੰਜਾਬੀ ਵਿੱਚ ਇਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਇੰਨੀ ਨਹੀਂ ਹੁੰਦੀ। ਤਾਂ ਦੋਸਤੋ, ਇੱਕ ਆਪਾਂ ਪਹਿਲਾਂ ਕੀਤਾ ਸੀ ਵਿਸ਼ਰਾਮ ਚਿੰਨ੍ਹ ਤੇ ਇੱਕ ਇਹ ਹੈ, ਮਤਲਬ ਕੀ ਹੈ, ਇੱਕ ਬਿੰਦੀ ਕੋਮਾ ਹੋ ਗਿਆ ਤੇ ਇੱਕ ਓਨਲੀ ਬਿੰਦੀ ਹੋ ਗਈ। ਇਹਨਾਂ ਦੋਨਾਂ ਦੀ ਵਰਤੋਂ ਕੀ ਹੈ, ਬਹੁਤ ਹੀ ਘੱਟ ਹੁੰਦੀ ਹੈ। ਤਾਂ ਦੋਸਤੋ, ਸਿੱਧਾ ਕੁਐਸਚਨ ਐਗਜ਼ਾਮੀਨਰ ਵੱਲੋਂ ਇਹ ਬਣਾ ਕੇ ਪਾਇਆ ਜਾਵੇਗਾ ਕਿ ਇਹਨਾਂ ਵਿੱਚੋਂ ਕਿਹੜਾ ਵਿਸ਼ਰਾਮ ਚਿੰਨ੍ਹ ਹੈ ਜਿਸ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। I hope ਦੋਸਤੋ, ਇਹ ਤਾਂ ਤੁਹਾਡਾ ਨੰਬਰ ਕੀ ਹੈ, ਇੱਕ ਨੰਬਰ ਆਪਾਂ ਪੱਕਾ ਕਰ ਦਿੱਤਾ ਤੇ ਤੁਹਾਨੂੰ ਪਤਾ ਵੀ ਲੱਗ ਗਿਆ ਹੋਵੇਗਾ।
ਤਾਂ ਇੱਕ ਕੁਐਸਚਨ ਹੋਰ ਕਰਵਾਇਆ ਸੀ ਦੋਸਤੋ ਕਿ ਡੰਡੀ ਹੈ ਜੋ ਡੰਡੀ ਦੋ ਵਿਸ਼ਰਾਮ ਚਿੰਨ੍ਹਾਂ ਦੇ ਨਾਲ ਨਹੀਂ ਲੱਗਦੀ। ਕਦੋਂ? ਜਦੋਂ ਤਾਂ ਸਰ ਜੀ ਪ੍ਰਸ਼ਨ ਮਾਰਕ ਹੋਵੇ ਅਤੇ ਜਦੋਂ ਕੀ ਹੋਵੇ, ਵਿਸਮਿਕ ਚਿੰਨ੍ਹ ਹੋਵੇ। ਇਹਨਾਂ ਦੋਨਾਂ ਦੇ ਨਾਲ ਡੰਡੀ ਕੀ ਹੈ, ਨਹੀਂ ਲੱਗਦੀ ਦੋਸਤੋ। ਇਹ ਵੀ ਯਾਦ ਰੱਖਣਾ ਹੈ ਅਤੇ ਘੱਟ ਵਰਤੋਂ ਹੁੰਦੀ ਹੈ, ਉਹ ਵੀ ਤੁਹਾਨੂੰ ਦੱਸ ਦਿੱਤਾ ਹੈ। ਅੱਗੇ ਕਹਿੰਦਾ ਹੈ ਦੋਸਤੋ, ਇਸ ਦੀ ਵਰਤੋਂ ਕਿੰਨਾਂ ਦੇ ਪਿੱਛੇ? ਅੰਕਾਂ ਦੇ ਪਿੱਛੇ, ਵੈਰੀ ਇੰਪੋਰਟੈਂਟ। ਸੰਖੇਪ ਵਿੱਚ ਲਿਖੀਆਂ ਡਿਗਰੀਆਂ, ਮਤਲਬ ਕਿ ਡਿਗਰੀਆਂ ਨੂੰ ਸੰਖੇਪ 'ਚ ਲਿਖਣਾ ਹੋਵੇ ਜਾਂ ਕੋਈ ਵੀ ਜੋ ਟਾਈਟਲ ਹੁੰਦੇ ਨੇ, ਖਿਤਾਬ ਹੁੰਦੇ ਹਨ, ਉਹਨਾਂ ਨੂੰ ਲਿਖਣ ਦੇ ਲਈ ਕੀ ਹੈ, ਬਿੰਦੀ ਦੀ ਵਰਤੋਂ ਹੁੰਦੀ ਹੈ। ਅੰਕਾਂ ਦੇ ਪਿੱਛੇ ਹੁੰਦੀ ਹੈ ਤੇ ਸੰਖੇਪ ਵਿੱਚ ਲਿਖੀਆਂ ਡਿਗਰੀਆਂ ਜਾਂ ਖਿਤਾਬਾਂ ਦੇ ਪਿੱਛੇ ਹੁੰਦੀ ਹੈ। ਦੋਸਤੋ, ਇਹ ਲਾਈਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਸ ਤਰ੍ਹਾਂ ਕਿ ਉਦਾਹਰਨ ਦੇ ਨਾਲ ਅਸੀਂ ਸਮਝ ਲੈਂਦੇ ਹਾਂ, ਜਿਸ ਤਰ੍ਹਾਂ ਕਿ MBBS, MBBS ਕੀ ਹੈ? ਡਾਕਟਰੀ ਪੜ੍ਹਾਈ ਹੈ, ਮਤਲਬ ਕੀ ਹੈ, ਇੱਥੇ ਕੀ ਹੈ, ਬਿੰਦੀ ਦੀ ਵਰਤੋਂ ਹੋਈ ਹੈ। MA degree ਹੈ ਤਾਂ MA। IAS ਦੋਸਤੋ ਡਿਗਰੀ ਨਹੀਂ, ਇਹ ਕੀ IAS post ਹੋ ਗਈ, ਟਾਈਟਲ ਹੋ ਗਿਆ, IAS officer ਹੈ, PhD degree ਹੋ ਗਈ। ਮਤਲਬ ਕੀ ਹੈ, ਇਹਨਾਂ ਵਿੱਚ ਬਿੰਦੀ ਦੀ ਵਰਤੋਂ ਹੁੰਦੀ ਹੈ ਦੋਸਤੋ। ਇੱਕ ਦੁਬਿੰਦੀ ਕੱਲ੍ਹ ਕਰਵਾਇਆ ਸੀ ਤੇ ਅੱਜ ਕੀ ਹੈ, ਬਿੰਦੀ ਹੈ। ਦੁਬਿੰਦੀ ਕਦੋਂ? ਕਿਸੇ ਨੂੰ ਸ਼ਾਰਟ ਲਿਖਣਾ ਹੋਵੇ, ਘੱਟ ਸ਼ਬਦਾਂ 'ਚ ਲਿਖਣਾ ਹੋਵੇ, ਜਿਸ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਸੱਸਾ, ਸੱਸੇ ਨੂੰ ਬਿਹਾਰੀ, ਸੱਸੇ ਦੇ ਦੁਲਾਵਾਂ ਤੇ ਸੱਸਾ, ਉਹਨਾਂ ਦੇ ਵਿੱਚ ਕੀ ਹੈ, ਦੁਬਿੰਦੀ ਪਵੇਗੀ ਚਾਰ ਅੱਖਰਾਂ ਦੇ ਵਿੱਚ। ਸੀਨੀਅਰ ਸੈਕੰਡਰੀ ਜਿਸ ਤਰ੍ਹਾਂ ਕਿ ਸ਼ਾਰਟ ਫਾਰਮ 'ਚ ਲਿਖ ਦਿੰਦੇ ਹਾਂ ਅਸੀਂ, ਤਾਂ ਉਹਨਾਂ ਦੇ ਲਿਖਣ ਲਈ ਕੀ ਹੈ, ਦੁਬਿੰਦੀ ਵਰਤੀ ਜਾਂਦੀ ਹੈ। ਬਟ ਜੋ ਬਿੰਦੀ ਹੈ ਓਨਲੀ ਇਹਨਾਂ ਦੇ ਵਿੱਚ ਵਰਤੀ ਜਾਂਦੀ ਹੈ, ਇਸੇ ਕਰਕੇ ਬਹੁਤ ਘੱਟ ਵਰਤੋਂ ਇਸ ਦੀ ਹੁੰਦੀ ਹੈ। ਅੱਗੇ ਹੈ ਦੋਸਤੋ ਛੁੱਟ ਮਰੋੜੀ, ਵੈਰੀ ਇੰਪੋਰਟੈਂਟ ਦੋਸਤੋ। PSSB ਦਾ ਇਹ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵਿਸ਼ਰਾਮ ਚਿੰਨ੍ਹ ਹੈ ਛੁੱਟ ਮਰੋੜੀ। ਕਿਉਂ? ਕਿਉਂਕਿ ਦੋਸਤੋ ਇਸ ਦਾ ਨਾਮ ਹੀ ਇਸ ਤਰ੍ਹਾਂ ਦਾ ਹੈ। ਪੇਪਰ ਦੇ ਵਿੱਚ, ਪੇਪਰ ਏ ਵਿੱਚ, ਪਤਾ ਨਹੀਂ ਦੋਸਤੋ patwari 'ਚ ਸੀ ਕਿ PSSB clerk ਦੇ ਵਿੱਚ ਇਹ ਕੁਐਸਚਨ ਪੁੱਛਿਆ। ਉਹਨਾਂ ਨੇ ਇਹ ਕਿਹਾ ਹੈ ਇਹਨਾਂ ਵਿੱਚੋਂ ਛੁੱਟ ਮਰੋੜੀ ਦਾ ਚਿੰਨ੍ਹ ਕਿਹੜਾ ਹੈ, ਜਾਂ ਚਿੰਨ੍ਹ ਪਾ ਕੇ ਕਹਿ ਦਿੱਤਾ ਕਿ ਇਹ ਚਿੰਨ੍ਹ ਕਿਸ ਦਾ ਹੈ। ਤਾਂ ਦੋਨੇ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹਨ। ਛੁੱਟ ਮਰੋੜੀ ਹੈ ਦੋਸਤੋ ਕਿ ਕੋਮਾ ਉੱਪਰ ਲੱਗ ਜਾਂਦਾ ਹੈ ਤਾਂ ਉਸ ਨੂੰ ਛੁੱਟ ਮਰੋੜੀ ਕਹਿੰਦੇ ਹਨ। ਬਟ ਦੋਸਤੋ ਹੁਣ ਅਸੀਂ ਇਸ ਦੀ ਪੜ੍ਹਦੇ ਹਾਂ, ਇਸ ਦਾ ਕੀ ਹੈ, ਡੈਫੀਨੇਸ਼ਨ ਕੀ ਹੈ। ਜੇਕਰ ਬੋਲ ਚਾਲ ਦੀ ਭਾਸ਼ਾ ਨੂੰ ਲਿਖਣ ਵੇਲੇ ਕੋਈ ਅੱਖਰ ਛੱਡਿਆ ਜਾਵੇ, ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਲਾਈਨ ਹੈ। ਕੋਈ ਅੱਖਰ ਛੱਡਿਆ ਜਾਵੇ ਭਾਵ ਕਿਸੇ ਮੂਹਰਲੇ ਅੱਖਰਾਂ ਨੂੰ ਨਾ ਲਿਖਣ ਲਈ ਛੁੱਟ ਮਰੋੜੀ ਪਾਈ ਜਾਂਦੀ ਹੈ।
ਦੋਸਤੋ, ਜਿਵੇਂ ਅਸੀਂ ਚੱਚਾ ਪਾਉਣੇ ਹਾਂ ਤੇ ਵਿੱਚ ਪਾਉਣਾ ਹੁੰਦਾ ਹੈ, ਤਾਂ ਅਸੀਂ ਅੱਗੇ ਟਾਈਪ ਦੇ ਵਿੱਚ ਇਸ ਤਰ੍ਹਾਂ ਲਾ ਦਿੰਦੇ ਹਾਂ। ਇਹ ਕੀ ਹੈ? ਛੁੱਟ ਮਰੋੜੀ ਆ ਜਾਂਦਾ ਹੈ। ਮਤਲਬ ਕਿ ਅੱਖਰ ਤੋਂ ਕੀ ਹੈ, ਛੁੱਟ ਜਾਂਦੀ ਹੈ ਤੇ ਮਰੋੜ ਕੇ ਪਾਈ ਜਾਂਦੀ ਹੈ, ਤਾਂ ਛੁੱਟ ਮਰੋੜੀ ਇਸ ਦਾ ਸਿੰਬਲ ਹੈ। ਤੇ ਚੱਚੇ ਦੇ ਮੂਹਰੇ, ਮਤਲਬ ਕਿ ਵਿੱਚ ਨੂੰ ਅਸੀਂ ਕੀ ਹੈ, ਇਕੱਲਾ ਚੱਚਾ ਹੀ ਲਿਖਦੇ ਹਾਂ, ਬਟ ਅੱਗੇ ਕੀ ਆ, ਸਿੰਬਲ ਪਾਇਆ ਜਾਂਦਾ। ਇਸ ਨੂੰ ਇੰਗਲਿਸ਼ 'ਚ ਐਪੋਸਟ੍ਰੋਫੀ ਐਸ ਵੀ ਕਹਿ ਦਿੰਦੇ ਹਨ। ਤਾਂ ਸ਼ਬਦ ਦੀ ਬਣਤਰ ਵਜੋਂ ਇਹ ਵਿਸ਼ਰਾਮ ਚਿੰਨ੍ਹ ਇੱਕ ਕਾਮੇ ਵਾਂਗ ਹੈ। ਤਾਂ ਜੇਕਰ ਦੇਖਿਆ ਜਾਵੇ ਤਾਂ ਕੋਮੇ ਵਾਂਗ ਹੈ, ਬਟ ਕੀ ਹੈ, ਇਹ ਕੋਮਾ ਥੱਲੇ ਪੈਂਦਾ ਹੈ, ਇਹ ਉੱਪਰ ਪੈਂਦੀ ਹੈ। ਦੋਸਤੋ, ਨੈਕਸਟ ਦੇਖਦੇ ਹਾਂ। ਕਹਿੰਦਾ ਹੈ ਅੰਤਰ ਕੀ ਹੈ ਕੋਮੇ ਦਾ? ਅੰਤਰ ਇਹ ਹੈ ਕਿ ਕੋਮਾ ਅੱਖਰ ਦੇ ਹੇਠਲੇ ਪਾਸੇ ਹੁੰਦਾ ਹੈ, ਇਹ ਉੱਪਰਲੇ ਪਾਸੇ ਲੱਗਦਾ ਹੈ। ਤੁਹਾਨੂੰ ਮੈਂ ਹੁਣੇ ਦੱਸ ਦਿੱਤਾ। ਅੰਤਰ ਬਸ ਇਹਨਾਂ ਦੇ ਵਿੱਚ ਇਹੀ ਹੈ ਦੋਸਤੋ, ਇਹ ਥੱਲੇ ਹੁੰਦਾ ਹੈ ਤੇ ਇਹ ਕੀ ਹੈ, ਉੱਪਰ ਹੁੰਦੀ ਹੈ ਛੁੱਟ ਮਰੋੜੀ। ਤਾਂ ਉਦਾਹਰਨ ਤੋਂ ਦੇਖ ਲੈਂਦੇ ਹਾਂ ਦੋਸਤੋ, ਜ਼ਿਆਦਾ ਕਲੈਰਿਟੀ ਆ ਜਾਵੇਗੀ। ਜਿਸ ਤਰ੍ਹਾਂ ਕਹਿੰਦਾ ਹੈ, ਸਾਡੀ ਰਿਹਾਇਸ਼ ਖੇਤ 'ਚ ਹੀ ਹੈ। ਚ ਦਾ ਮਤਲਬ ਕੀ ਹੋ ਗਿਆ ਦੋਸਤੋ? ਵਿੱਚ। ਚੱਚੇ ਦੇ ਮੂਹਰੇ ਛੁੱਟ ਮਰੋੜੀ ਲਾਇਆ ਗਿਆ ਹੈ, ਮਤਲਬ ਕੀ ਹੈ, ਵਿੱਚ ਹੀ ਹੈ। ਵੈਸੇ ਤਾਂ ਕਹਿ ਰਿਹਾ ਵਿੱਚ ਹੈ, ਬਟ ਕੀ ਹੈ, ਥੋੜ੍ਹੇ ਜਿਹੇ ਸ਼ਬਦਾਂ 'ਚ ਕਹਿੰਦਾ ਚ ਹੈ, ਚ ਹੀ ਹੈ, ਤਾਂ ਇਹ ਕੀ ਆ ਗਿਆ? ਛੁੱਟ ਮਰੋੜੀ ਇਸ ਦੇ ਮੂਹਰੇ ਲਾ ਦਿੱਤੀ, ਤਾਂ ਇਕੱਲਾ ਚੱਚਾ ਹੀ ਰਹਿ ਗਿਆ। ਅੱਗੇ ਕਹਿੰਦਾ ਚੰਗੇ ਇਨਸਾਨ ਕਦੇ ਮੱਥੇ ਤੇ, ਤੇ ਦਾ ਮਤਲਬ ਕੀ ਹੋ ਗਿਆ ਦੋਸਤੋ? ਉੱਤੇ, ਵੱਟ ਨਹੀਂ ਪਾਉਂਦੇ। ਦੋਸਤੋ, ਮੋਸਟ ਇੰਪੋਰਟੈਂਟ ਹੈ ਛੁੱਟ ਮਰੋੜੀ ਤੇ ਇਸ ਦੀ ਡੈਫੀਨੇਸ਼ਨ ਤੁਹਾਨੂੰ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਨੈਕਸਟ ਹੈ ਦੋਸਤੋ, ਇੰਪੋਰਟੈਂਟ ਹੈ ਡੈਸ਼। ਤੁਸੀਂ ਕਹਿ ਦੋਗੇ ਕਿ ਇਹ ਕਿਸ ਤਰ੍ਹਾਂ ਇੰਪੋਰਟੈਂਟ ਹੈ? ਦੋਸਤੋ, ਇਹ ਤੁਹਾਨੂੰ ਮੈਂ ਦੱਸਾਂਗਾ ਕਿ ਕਿਹੜੀ ਚੀਜ਼ ਇਸ ਦੇ ਵਿੱਚ ਇੰਪੋਰਟੈਂਟ ਹੈ। ਦੋਸਤੋ ਦੇਖੋ, ਇੱਕ ਹੁੰਦੀ ਹੈ ਡੈਸ਼ ਤੇ ਦੂਜੀ ਹੁੰਦੀ ਹੈ ਜੋੜਨੀ। ਦੋਨਾਂ ਦੇ ਸਿੰਬਲ ਤੁਹਾਨੂੰ ਇੱਕੋ ਜਿਹੇ ਦੇਖਣ ਨੂੰ ਮਿਲਣਗੇ, ਬਸ ਜੋ ਜੋੜਨੀ ਹੁੰਦੀ ਹੈ ਦੋ ਸ਼ਬਦਾਂ ਨੂੰ ਜੋੜਦੀ ਹੈ ਤੇ ਡੈਸ਼ ਉਹ ਉਹਨਾਂ ਨੂੰ, ਸੌਰੀ, ਜੋੜਨੀ ਉਹਨਾਂ ਨੂੰ ਜੋੜਦੀ ਹੈ ਜਿਨ੍ਹਾਂ ਦੇ ਕੋਈ ਅਰਥ ਹੁੰਦੇ ਹਨ, ਜਾਂ ਤਾਂ ਨਿਰਾਰਥਕ ਸ਼ਬਦ ਹੁੰਦੇ ਹਨ, ਜਾਂ ਕੀ ਆ, ਵਿਰੋਧੀ ਸ਼ਬਦ ਹੁੰਦੇ ਹਨ, ਜਾਂ ਸਮਾਨਾਰਥਕ ਸ਼ਬਦ, ਮਤਲਬ ਕਿ ਇਹ ਦੋ ਵਾਕਾਂ ਨੂੰ ਜੋੜਦੀ ਹੈ। ਬਟ ਡੈਸ਼ ਕੀ ਹੈ? ਇਹ ਤਾਂ ਸਿੱਧੀ ਹੁੰਦੀ ਹੈ ਤੇ ਇਹ ਕੀ ਹੈ, ਜੋੜਦੀ ਜ਼ਰੂਰ ਹੈ। ਬਟ ਇੱਥੇ ਦੇਖ ਲੈਂਦੇ ਹਾਂ ਦੋਸਤੋ, ਇਹ ਵਿਸ਼ਰਾਮ ਚਿੰਨ੍ਹ ਵੇਖਣ ਵਿੱਚ ਕਿਹਦੇ ਵਰਗਾ ਲੱਗਦਾ ਹੈ? ਜੋੜਨੀ ਜਿਹਾ ਲੱਗਦਾ। ਦੋਸਤੋ, ਸਿੱਧਾ ਕੁਐਸਚਨ ਆਵੇਗਾ ਕਿ ਇਹਨਾਂ ਵਿੱਚੋਂ ਵਿਸ਼ਰਾਮ ਚਿੰਨ੍ਹ ਕਿਹੜਾ ਹੈ ਜੋ ਜੋੜਨੀ ਵਾਂਗ ਲੱਗਦਾ ਹੈ? ਤਾਂ ਉਹ ਹੈ ਸਰ ਜੀ ਡੈਸ਼। ਯਾਦ ਰੱਖਣਾ ਇਹ।
ਪਰ ਇਸ ਦੀ ਲੰਬਾਈ ਜੋੜਨੀ ਨਾਲੋਂ ਕੁਝ ਵੱਧ ਹੈ। ਜੋੜਨੀ ਐਨੀ ਕੁ ਹੁੰਦੀ ਹੈ ਅਤੇ ਇਹ ਐਨੀ ਹੁੰਦੀ ਹੈ, ਡੈਸ਼ ਹੁੰਦੀ ਹੈ ਦੋਸਤੋ। ਤਾਂ ਇਹ ਯਾਦ ਰੱਖਣਾ ਹੈ, ਲੰਬਾਈ ਕੀ ਹੈ? ਜੋੜਨੀ ਨਾਲੋਂ ਕੁਝ ਵੱਧ ਹੁੰਦੀ ਹੈ। ਇਹ ਵੀ ਸਿੱਧਾ ਸਿੱਧਾ ਕੁਐਸਚਨ ਬਣ ਕੇ ਆਵੇਗਾ। ਨੈਕਸਟ ਕਹਿੰਦਾ ਹੈ, ਜਦੋਂ ਕਿਸੇ ਗੱਲ ਨੂੰ ਹੋਰ ਸਪਸ਼ਟ ਕਰਨ ਲਈ ਵਾਧੂ ਗੱਲ ਕਹੀ ਜਾਵੇ, ਕਲੈਰਿਟੀ ਲਿਆਉਣ ਲਈ, ਸਪਸ਼ਟ ਕਰਨ ਲਈ ਕੋਈ ਵਾਧੂ ਗੱਲ ਕਹੀ ਜਾਵੇ ਤਾਂ ਡੈਸ਼ ਦੀ ਵਰਤੋਂ ਹੁੰਦੀ ਹੈ। ਡੈਸ਼ ਦੀ ਵਰਤੋਂ ਕਦੋਂ ਹੁੰਦੀ ਹੈ? ਜਦੋਂ ਕਿਸੇ ਗੱਲ ਨੂੰ ਸਪਸ਼ਟ ਕਰਨ ਲਈ ਵਾਧੂ ਗੱਲ ਕਹੀ ਜਾਵੇ, ਉਦੋਂ ਕੀ ਹੈ ਸਰ ਜੀ? ਡੈਸ਼ ਦੀ ਵਰਤੋਂ ਹੁੰਦੀ ਹੈ। ਦੋਸਤੋ ਦੇਖੋ, ਐਗਜ਼ਾਮਪਲ ਤੋਂ ਤੁਹਾਨੂੰ ਜ਼ਿਆਦਾ ਕਲੀਅਰ ਹੋਵੇਗਾ। ਜਿਸ ਤਰ੍ਹਾਂ ਕਿ ਸਾਡੀ ਘਰੇਲੂ ਬਗੀਚੀ ਵਿੱਚ ਸਬਜ਼ੀਆਂ, ਕੋਮਾ, ਫਲ, ਫੁੱਲ, ਇਹ ਕੀ ਹੈ ਗੱਲ ਕਹੀ, ਬਟ ਇਸ ਨੂੰ ਕਲੈਰਿਟੀ ਦੇ ਵਿੱਚ ਲਿਆਉਣ ਲਈ ਕੀ ਕਿਹਾ? ਜੋ ਵੀ ਬੀਜਿਆ ਜਾਵੇ ਬਹੁਤ ਵਧੀਆ ਹੁੰਦਾ ਹੈ। ਫਲ ਫੁੱਲ ਦੀ ਗੱਲ ਹੋਈ ਤਾਂ ਆ ਲੱਗ ਗਈ ਇੱਥੇ ਡੈਸ਼, ਜੋ ਵੀ ਬੀਜਿਆ ਜਾਵੇ, ਫਿਰ ਡੈਸ਼ ਲਾ ਕੇ ਬਹੁਤ ਵਧੀਆ ਹੁੰਦਾ। ਬਹੁਤ ਵਧੀਆ ਕੀ ਹੁੰਦਾ ਹੈ? ਜੋ ਵੀ ਬੀਜ ਬੀਜਿਆ, ਕਾਹਦਾ? ਫਲ ਜਾਂ ਫੁੱਲ ਅਤੇ ਸਬਜ਼ੀਆਂ ਦਾ ਬਗੀਚੇ ਵਿੱਚ। ਤਾਂ ਦੋਸਤੋ, ਹਮੇਸ਼ਾ ਕੀ ਹੈ, ਵਾਕਾਂ ਨੂੰ ਜੋੜਨ ਦੇ ਲਈ, ਕਲੈਰਿਟੀ ਲਿਆਉਣ ਦੇ ਲਈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। I hope ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਨੈਕਸਟ ਕਹਿੰਦਾ ਹੈ ਦੁਬਿੰਦੀ ਡੈਸ਼, ਵੈਰੀ ਇੰਪੋਰਟੈਂਟ। ਕਿਸੇ ਸ਼ਬਦ, ਵਾਕਾਂਸ਼, ਮਤਲਬ ਕਿ ਵਾਕ ਦੀ ਵਿਆਖਿਆ ਦੇਣ ਜਾਂ ਉਦਾਹਰਨ ਦੇਣ ਤੋਂ ਪਹਿਲਾਂ ਦੁਬਿੰਦੀ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਦੋਸਤੋ ਕਹਿੰਦਾ ਹੈ ਕਿ ਇਹ ਕਹਿੰਦਾ ਹੈ ਖਾਸ ਨਾਂ ਉਸ ਨੂੰ ਕਹਿੰਦੇ ਹਨ। ਕਿਸ ਨੂੰ ਕਹਿੰਦੇ ਆ? ਜਿਹੜੇ ਕਿਸੇ ਖਾਸ ਥਾਂ, ਮਨੁੱਖ ਜਾਂ ਵਸਤੂ ਲਈ ਵਰਤਿਆ ਜਾਵੇ। ਜਿਵੇਂ, ਜਿਵੇਂ ਤੋਂ ਬਾਅਦ ਕੀ ਹੈ, ਇਸ ਤਰ੍ਹਾਂ ਪਾ ਕੇ ਇਸ ਤਰ੍ਹਾਂ ਕਰ ਦਿੰਦੇ, ਦੁਬਿੰਦੀ ਡੈਸ਼ ਲਾ ਦਿੰਦੇ ਹਾਂ, ਮਤਲਬ ਕੀ ਹੈ, ਉਸ ਦੀ ਉਦਾਹਰਨ ਦੇ ਰਹੇ ਹਾਂ ਤਾਂ ਜੋ ਤੁਹਾਨੂੰ ਕੀ ਹੈ ਪਤਾ ਲੱਗ ਸਕੇ। ਜਿਵੇਂ ਜਲੰਧਰ ਗੰਗਾ ਸ਼ਾਮ ਸਿੰਘ, ਜਿਸ ਤਰ੍ਹਾਂ ਕੀ ਹੈ, ਜਲੰਧਰ ਕਿਸੇ ਸਥਾਨ ਦਾ ਨਾਮ ਆ ਗਿਆ, ਗੰਗਾ ਇਹ ਵੀ ਆ ਗਿਆ ਅਤੇ ਸ਼ਾਮ ਸਿੰਘ ਵੀ ਕੀ ਹੈ, ਮਨੁੱਖ ਦਾ ਨਾਮ ਆ ਗਿਆ। ਤਾਂ ਕਲੀਅਰ ਕਰਨ ਲਈ, ਮਤਲਬ ਕਿ ਐਗਜ਼ਾਮਪਲ ਦੇ ਲਈ ਦੁਬਿੰਦੀ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਦੀ ਗੱਲ ਕਰੀਏ, ਕਹਿੰਦਾ ਹੈ ਜੋੜਨੀ। ਦੋਸਤੋ, ਹੁਣ ਜੋੜਨੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜੋ ਕਿ ਅਖੀਰਲਾ ਵਿਸ਼ਰਾਮ ਚਿੰਨ੍ਹ ਹੈ। ਧਿਆਨ ਨਾਲ ਦੇਖਿਓ ਦੋਸਤੋ, ਜੋੜਨੀ ਹੈ ਜੋ, ਪਹਿਲਾਂ ਤਾਂ ਸਾਨੂੰ ਸਿੰਬਲ ਪਤਾ ਹੋਣਾ ਚਾਹੀਦਾ ਹੈ, ਇੱਕ ਇਹ ਹੁੰਦਾ ਹੈ, ਇੱਕ ਇਹ ਹੁੰਦਾ ਹੈ। ਇਸ ਨੂੰ ਸਰ ਜੀ ਕੀ ਕਹਿੰਦੇ ਹਾਂ ਅਸੀਂ? ਡੈਸ਼ ਕਹਿੰਦੇ ਹਾਂ। ਅਤੇ ਇਸ ਨੂੰ ਕੀ ਕਹਿੰਦੇ ਹਾਂ ਅਸੀਂ? ਜੋੜਨੀ ਕਹਿੰਦੇ ਹਾਂ। ਮਤਲਬ ਕਿ ਡੈਸ਼ ਤੋਂ ਛੋਟਾ ਹੁੰਦਾ ਹੈ ਜੋੜਨੀ। ਤਾਂ ਇਸ ਦੀ ਵਰਤੋਂ ਕੀ ਹੈ? ਇਹਨਾਂ ਨੇ ਲਿਖਿਆ, ਇਸ ਦੀ ਵਰਤੋਂ ਹੇਠ ਲਿਖੇ ਅਨੁਸਾਰ ਹੁੰਦੀ ਹੈ।
ਸਮਾਨ ਵਿਧੀ ਨਾਲ ਬਣੇ ਸ਼ਬਦਾਂ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਸਮਾਨ ਵਿਧੀ ਨਾਲ ਕਿਵੇਂ ਦੋਸਤੋ? ਦੇਖੋ, ਜਿਵੇਂ ਕਹਿੰਦਾ ਹੈ ਹਮ ਉਮਰ, ਸਮਾਨ ਹੋ ਗਏ ਹਮ ਉਮਰ, ਮੇਰੀ ਉਮਰ ਦੇ, ਹਫੜਾ ਦਫੜੀ, ਤਾਂ ਇਹਨਾਂ ਦੇ ਵਿੱਚ ਜੋੜਨੀ ਦੀ ਵਰਤੋਂ ਕੀਤੀ ਗਈ ਹੈ। ਨੈਕਸਟ ਕਹਿੰਦਾ ਹੈ ਦੋਸਤੋ, ਜੋੜਨੀ ਕਿਹਦੇ ਲਈ ਵਰਤੀ ਜਾਂਦੀ ਹੈ? ਜੋੜਨੀ ਅਤੇ, ਦਾ, ਦੇ, ਦੀ ਸ਼ਬਦਾਂ ਦੀ ਥਾਂ ਲੈਂਦੀ ਹੈ। Very very important line. Question 'ਚ ਆ ਗਿਆ, ਜੋੜਨੀ ਇਹਨਾਂ ਵਿੱਚੋਂ ਕਿਸ ਦੀ ਥਾਂ ਲੈਂਦੀ ਹੈ ਜਾਂ ਕਿਸ ਦੀ ਥਾਂ ਨਹੀਂ ਲੈਂਦੀ? ਉੱਥੇ ਅਤੇ, ਦਾ, ਦੇ, ਨੂੰ ਪਾ ਦੇਵੇਗਾ ਅਤੇ ਨੂੰ ਕੀ ਉਸਦਾ ਆਨਸਰ ਆ ਜਾਵੇਗਾ। ਅਤੇ, ਦਾ, ਦੇ, ਦੀ ਸ਼ਬਦ ਦੀ ਕੀ ਹੈ ਇਹ ਥਾਂ ਲੈਂਦੀ ਹੈ। ਜਿਵੇਂ ਘਿਓ ਖਿਚੜੀ, ਵੈਸੇ ਤਾਂ ਹੁੰਦਾ ਹੈ ਘਿਓ ਖਿਚੜੀ, ਬਟ ਇੱਥੇ ਕੀ ਹੈ? ਘਿਓ ਤੇ ਖਿਚੜੀ ਆ ਗਿਆ, ਮਤਲਬ ਕੀ ਹੈ ਤੇ ਵੀ ਇੱਥੇ ਆ ਗਿਆ, ਘਿਓ ਤੇ ਖਿਚੜੀ। ਇਹ ਤੁਹਾਨੂੰ ਕੀ ਹੈ ਤੇ ਲੱਗ ਗਿਆ, ਇੱਥੇ ਪਤਾ ਲੱਗ ਗਿਆ। ਉੱਥੇ ਦੋਸਤੋ ਵਾਕ ਨੂੰ ਦੇਖ ਕੇ ਤੁਸੀਂ ਜੇਕਰ ਕੁਐਸਚਨ ਆ ਗਿਆ ਤਾਂ ਤੁਸੀਂ ਆਪਦੇ ਆਪ ਬੋਲਿਓ, ਕੋਈ ਵਾਕ ਬੋਲਿਓ, ਵਿੱਚ ਇਸ ਨੂੰ ਜੋੜਨੀ ਨੂੰ ਲਾਇਓ ਅਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿਸ ਦੀ ਗੱਲ। ਦਿਨ ਰਾਤ, ਦਿਨ ਤੇ ਰਾਤ, ਦਿਨ ਅਤੇ ਰਾਤ, ਮਤਲਬ ਕਿ ਅਤੇ ਲੱਗ ਗਿਆ, ਤੇ ਲੱਗ ਗਿਆ, ਤੁਹਾਨੂੰ ਕਲੀਅਰ ਹੋ ਗਿਆ ਦੋਸਤੋ। ਇਸੇ ਤਰ੍ਹਾਂ ਤੁਸੀਂ ਪੇਪਰ ਦੇ ਵਿੱਚ ਆਪਦੇ ਮੂੰਹੋਂ ਬੋਲ ਕੇ ਇਸ ਨੂੰ ਕਰਨਾ ਹੈ, ਇਸ ਤਰ੍ਹਾਂ ਦੇ ਕੁਐਸਚਨ ਨੂੰ। ਬੁੱਤ ਪੂਜਾ, ਤਾਂ ਇਸ ਦਾ ਕੀ ਆ ਗਿਆ? ਬੁੱਤ ਦੀ ਪੂਜਾ। ਇਹ ਤਾਂ ਸੀ ਦੋਸਤੋ ਕਿ ਅਤੇ, ਦਾ, ਦੇ, ਦੀ ਸ਼ਬਦਾਂ ਦੀ ਥਾਂ ਲੈਂਦੀ ਹੈ ਕੌਣ? ਜੋੜਨੀ। ਨੈਕਸਟ ਕਹਿੰਦਾ ਹੈ ਇਸੇ ਤਰ੍ਹਾਂ ਇੱਕੋ ਅਰਥ ਵਾਲੇ, ਆਹ ਵੀ ਵੈਰੀ ਵੈਰੀ ਇੰਪੋਰਟੈਂਟ ਹੈ, ਇੱਕੋ ਅਰਥ ਵਾਲੇ ਦੋ ਸ਼ਬਦਾਂ ਤੇ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਵਿਚਾਲੇ ਵੀ ਜੋੜਨੀ ਲੱਗਦੀ ਹੈ। ਜੋੜਨੀ ਕਿੱਥੇ ਲੱਗਦੀ ਹੈ ਜੀ? ਵਿਰੋਧੀ ਸ਼ਬਦਾਂ 'ਚ ਵੀ ਤੇ ਸਮਾਨ ਅਰਥ ਸ਼ਬਦ, ਇੱਕੋ ਅਰਥ ਵਾਲੇ ਦੋ ਸ਼ਬਦਾਂ। ਜਿਵੇਂ ਫੋਰ ਐਗਜ਼ਾਮਪਲ ਸਾਧ ਸੰਗਤ, ਕੰਮ ਕਾਰ, ਚਿੱਟਾ ਦੁੱਧ ਆਦਿ ਕੀ ਹੈ ਇਹ ਇੱਕੋ ਅਰਥ ਵਾਲੇ ਸ਼ਬਦ ਹਨ। ਦੂਜੇ ਪਾਸੇ ਦੇਖਿਆ ਜਾਵੇ ਊਚ ਨੀਚ, ਉੱਚਾ ਤੇ ਨੀਵਾਂ, ਊਚ ਨੀਚ, ਦੁੱਖ ਤੇ ਸੁੱਖ, ਮਤਲਬ ਕਿ ਵਿਰੋਧੀ ਸ਼ਬਦ ਆ ਗਏ, ਇੱਕ ਦੁੱਖ ਤੇ ਇੱਕ ਕੀ ਹੈ ਸੁੱਖ ਹੈ। ਤੇ ਕੀ ਹੈ ਨਿੱਕ ਮੋਟਾ, ਨਿੱਕਾ ਮੋਟਾ ਕੀ ਹੈ, ਇਹ ਦੋਨੇ ਆ ਗਏ ਵਿਰੋਧੀ ਅਰਥ। ਮਤਲਬ ਕੀ ਹੈ ਸਮਾਨ ਅਰਥਕ ਸ਼ਬਦਾਂ ਦੇ ਵਿੱਚ, ਵਿਰੋਧੀ ਸ਼ਬਦਾਂ ਦੇ ਵਿੱਚ। ਦੋਸਤੋ ਹੁਣ ਕੁਐਸਚਨ ਇਸ ਤਰ੍ਹਾਂ ਆਵੇਗਾ ਕਿ ਇਹ ਜੋ ਸਮਾਸੀ ਸ਼ਬਦ ਹੈ ਕਿਹੜਾ ਹੈ, ਤਾਂ ਸਮਾਨ ਅਰਥਕ ਸ਼ਬਦ, ਵਿਰੋਧੀ ਸ਼ਬਦ ਇੱਕ ਕੋਈ ਹੋਰ ਪਾ ਦੇਵੇਗਾ ਤੇ ਇੱਕ ਕੋਈ ਨਹੀਂ ਪਾਵੇਗਾ। ਓਬਵੀਅਸ ਹੈ ਪਾਵੇਗਾ ਹੀ ਪਾਵੇਗਾ, ਕੋਈ ਹੋਰ ਆਪਸ਼ਨ ਹੁੰਦੀ ਹੀ ਨਹੀਂ।
ਅੱਗੇ ਕਹਿੰਦਾ ਹੈ, ਇੱਕ ਹੀ ਸ਼ਬਦ ਦੇ ਜਦੋਂ ਕੀ ਆ, ਹਾਂਜੀ ਆ ਗਿਆ, ਸ਼ਬਦ ਦੇ ਦੁਹਰਾਅ ਵਿਚਾਲੇ ਵੀ ਕੀ ਲੱਗਦਾ ਹੈ? ਜੋੜਨੀ ਲੱਗਦੀ ਹੈ। ਉਸੇ ਸ਼ਬਦ ਨੂੰ ਜਦੋਂ ਦੁਹਰਾਇਆ ਜਾਂਦਾ ਹੈ ਤਾਂ ਉਦੋਂ ਕੀ ਲੱਗਦਾ ਹੈ? ਜੋੜਨੀ ਲੱਗਦੀ ਹੈ। ਜਿਵੇਂ ਦੋ ਦੋ ਲਾਈਨਾਂ ਵਿੱਚ ਚੱਲੋ, ਜਿਵੇਂ ਦੋ ਦੋ ਰੋਟੀਆਂ ਦੇ ਦਿਓ, ਇਹ ਵੀ ਕੀ ਹੈ? ਇੱਥੇ ਦੋ ਦੋ ਦੁਹਰਾ ਹੋ ਗਿਆ। ਦੋਹਰਾ ਇਹ ਕੁਐਸਚਨ ਦੋਸਤੋ ਬਣ ਕੇ ਆਵੇਗਾ, ਦੋ ਦੋ ਮਤਲਬ ਕਿ ਦੁਹਰਾ ਵਿਚਾਲੇ ਵੀ ਕੀ ਹੈ? ਜੋੜਨੀ ਸਰ ਜੀ ਲੱਗਦੀ ਹੈ। ਹੋਰ ਕੀ ਹੈ, ਦੇਖ ਲੈਂਦੇ ਹਾਂ। ਹੋਰ ਕਹਿੰਦਾ ਹੈ, ਸ਼ਬਦਾਂ ਦੇ ਅਜਿਹੇ ਜੋੜੇ ਜਿਨ੍ਹਾਂ ਚੋਂ ਇੱਕ ਨਿਰਾਰਥਕ ਹੋਵੇ ਦੇ ਵਿਚਕਾਰ ਜੋੜਨੀ ਲੱਗਦੀ ਹੈ। ਮਤਲਬ ਕੀ ਹੈ, ਦੋ ਜੋੜੇ, ਇੱਕ ਸਾਰਥਕ ਅਤੇ ਦੂਜਾ ਕੀ ਹੈ? ਨਿਰਾਰਥਕ ਹੋਵੇਗਾ ਹੀ ਹੋਵੇਗਾ, ਉਹਨਾਂ ਦੇ ਵਿੱਚ ਵੀ ਕੀ ਲੱਗਦੀ ਹੈ? ਜੋੜਨੀ ਲੱਗਦੀ ਹੈ। ਜਿਵੇਂ ਜ਼ਿਆਦਾਤਰ ਅਸੀਂ ਬੋਲਦੇ ਹਾਂ ਪਾਣੀ ਧਾਣੀ ਲਿਆਓ, ਚਾਹ ਚੂਹ ਲਿਆਓ, ਤਾਂ ਦੇਖੋ ਆਹ ਕੀ ਹੋ ਗਿਆ? ਸਾਰਥਕ ਸ਼ਬਦ ਹੋ ਗਿਆ। ਆਹ ਕੀ ਹੋ ਗਿਆ? ਨਿਰਾਰਥਕ ਸ਼ਬਦ ਹੋ ਗਿਆ। ਇਸ ਤਰ੍ਹਾਂ ਚਾਹ ਚੂਹ, ਉੱਗੜ ਦੁੱਗੜ। ਤਾਂ ਦੋਸਤੋ, I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਸਰ ਜੀ ਦੁਹਰਾਅ ਵੇਲੇ ਵੀ ਲੱਗਦੀ ਹੈ, ਵਿਰੋਧੀ ਸ਼ਬਦਾਂ 'ਚ ਵੀ ਲੱਗਦੀ ਹੈ, ਸਮਾਨਾਰਥਕ ਸ਼ਬਦਾਂ 'ਚ ਵੀ ਲੱਗਦੀ ਹੈ ਅਤੇ ਇੱਕ ਸਾਰਥਕ ਹੋਵੇ ਅਤੇ ਇੱਕ ਨਿਰਾਰਥਕ ਹੋਵੇ, ਉਸ ਵਿੱਚ ਵੀ ਜੋੜਨੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੋਸਤੋ, ਇਹ ਸੀ ਤੁਹਾਡੇ ਕੀ ਹੈ ਵਿਸ਼ਰਾਮ ਚਿੰਨ੍ਹ, ਜੋ ਕਿ 13 ਟਾਈਪ ਹਨ। 13 ਦੀਆਂ 13 ਟਾਈਪ ਤੁਹਾਨੂੰ ਕਰਵਾ ਦਿੱਤੀਆਂ ਹਨ। ਵੈਰੀ ਵੈਰੀ ਇੰਪੋਰਟੈਂਟ। ਕਿਹੜੀਆਂ ਕਿਹੜੀਆਂ ਦੋਸਤੋ? ਜਿਸ ਤਰ੍ਹਾਂ ਕਿ ਕੋਮਾ ਹੋ ਗਿਆ, ਆਪਾਂ ਕੋਮੇ ਤੋਂ ਇੱਥੇ ਬਿੰਦੀ ਕੋਮਾ ਲਾ ਲਿਆ, ਫਿਰ ਦੁਬਿੰਦੀ ਹੋ ਗਿਆ, ਦੁਬਿੰਦੀ ਡੈਸ਼ ਹੋ ਗਿਆ, ਡੰਡੀ ਹੋ ਗਿਆ, ਕੁਐਸਚਨ ਮਾਰਕ ਹੋ ਗਿਆ, ਵਿਸਮਿਕ ਹੋ ਗਿਆ ਦੋਸਤੋ। ਅਤੇ ਹੋਰ ਜਿਹੜੇ ਆਪਾਂ ਇੱਕ ਜੋੜਨੀ ਕੀਤੀ ਹੈ ਅਤੇ ਇੱਕ ਡੈਸ਼ ਕੀਤੀ ਹੈ। ਤਾਂ ਦੋਸਤੋ, ਇਹ ਕੀ ਹੈ, ਇਸੇ ਤਰ੍ਹਾਂ ਹੋਰ ਵੀ ਹਨ, 13 ਸ਼ਬਦ ਹਨ। ਤਾਂ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਕਰੋ ਤਾਂ ਜੋ ਪੇਪਰ ਏ ਦੇ ਵਿੱਚ ਜਦੋਂ ਤੁਹਾਨੂੰ ਇਸਦਾ ਕੁਐਸਚਨ ਦਿਖੇ, ਮਤਲਬ ਕੀ ਹੈ ਦੋਸਤੋ, ਇਹ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਪੇਪਰ ਏ ਹੋਵੇ ਅਤੇ ਉਸ ਦੇ ਵਿੱਚ ਵਿਸ਼ਰਾਮ ਚਿੰਨ੍ਹ ਵਾਲਾ ਕੁਐਸਚਨ ਨਾ ਆਵੇ। ਹਾਂ, ਟਾਈਪ ਉਸਦੀ ਕੁਛ ਵੀ ਹੋ ਸਕਦੀ ਹੈ, ਬਟ ਕੀ ਹੈ, ਤੁਹਾਨੂੰ ਇਸ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਐਗਜ਼ਾਮੀਨਰ ਵਾਕ ਦੇਵੇਗਾ, ਉਸ ਦੇ ਵਿੱਚ ਵਿਸ਼ਰਾਮ ਚਿੰਨ੍ਹ ਲਗਾਵੇਗਾ। ਫੋਰ ਐਗਜ਼ਾਮਪਲ, ਸਟੈਨੋ ਦੇ ਪੇਪਰ ਵਿੱਚ ਆਇਆ ਸੀ ਕੁਐਸਚਨ ਇਹ। ਜੇਕਰ ਤੁਹਾਨੂੰ ਵਿਸ਼ਰਾਮ ਚਿੰਨ੍ਹ ਬਾਰੇ ਨੌਲੇਜ ਹੈ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਛੁੱਟ ਮਰੋੜੀ ਕਿੱਥੇ ਲੱਗਦੀ ਹੈ, ਜੋੜਨੀ ਕਿੱਥੇ ਲੱਗਦੀ ਹੈ, ਕੋਮਾ ਕਿੱਥੇ ਲੱਗਦਾ ਹੈ, ਤਾਂ ਤੁਸੀਂ ਈਜ਼ੀਲੀ ਉਸਨੂੰ ਕਰ ਦੋਗੇ।
ਤਾਂ ਦੋਸਤੋ, ਇਹ ਸੀ ਤੁਹਾਡੇ ਲਈ ਵਿਸ਼ਰਾਮ ਚਿੰਨ੍ਹ ਦਾ ਤੀਸਰਾ ਪਾਰਟ। ਜੇਕਰ ਪਹਿਲਾਂ ਵਾਲੇ ਦੋ ਪਾਰਟ ਨਹੀਂ ਦੇਖੇ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਤਾਂ ਮਿਲਦੇ ਹਾਂ ਆਪਾਂ ਅਗਲੀ ਘੈਂਟ ਜਿਹੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।